ਸਤਿ ਸ਼੍ਰੀ ਅਕਾਲ ਜੀ, Vishav T V ਤੇ ਤੁਹਾਡਾ ਸਵਾਗਤ। ਮਿੱਤਰ ਪਿਆਰਿਓ, ਅੱਜ ਦੀ ਸਭ ਤੋਂ ਜਿਹੜੀ ਅਹਿਮ ਖਬਰ ਇਹ ਹੈ ਕਿ ਜਲੰਧਰ ਵੈਸਟ, ਜਿੱਥੇ ਸਿਆਸੀ ਯੁੱਧ ਹੋਣ ਜਾ ਰਿਹਾ ਹੈ ਜਿਮਨੀ ਚੋਣ ਵਿੱਚ, ਉੱਥੋਂ ਭਾਜਪਾ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ ਸ਼ੀਤਲ ਅੰਗੁਰਾਲ ਨੂੰ। ਕਿਆਸ ਲੱਗ ਰਹੇ ਸਨ ਕਿ ਸ਼ੀਤਲ ਅੰਗੁਰਾਲ ਹੀ ਉੱਥੋਂ ਭਾਜਪਾ ਦੇ ਉਮੀਦਵਾਰ ਹੋ ਸਕਦੇ ਹਨ ਤੇ ਉਸ ਤੇ ਗੁਣਾ ਪਾਉਂਦਿਆਂ ਉਹਨਾਂ ਨੇ ਆਖਰੀ ਮੋਹਰ ਲਗਾ ਦਿੱਤੀ ਹੈ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਵੀ ਜਲੰਧਰ ਵੈਸਟ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਉਹਨਾਂ ਨੇ ਮਹਿੰਦਰ ਭਗਤ ਤੇ ਜਿਹੜਾ ਗੁਣਾ ਪਾਇਆ ਹੈ। ਇਹ ਮਹਿੰਦਰ ਭਗਤ ਉਹ ਹਨ ਜਿਹੜੇ ਪਹਿਲਾਂ ਭਾਜਪਾ ਵਿੱਚ ਸਨ, ਬੜੇ ਸਰਗਰਮ ਨੇਤਾ ਰਹੇ ਭਾਜਪਾ ਦੇ। ਇਹਨਾਂ ਦੇ ਪਿਤਾ ਭਗਤ ਚੂਨੀ ਲਾਲ ਜੀ ਕੈਬਨਿਟ ਮੰਤਰੀ ਰਹੇ ਹਨ ਅਤੇ ਖੁਦ ਮਹਿੰਦਰ ਭਗਤ ਵੱਖ-ਵੱਖ ਅਹੁਦਿਆਂ 'ਤੇ ਐਸਸੀ ਮੋਰਚੇ ਵਿੱਚ ਜਿਹੜੇ ਉਹ ਕੰਮ ਕਰਦੇ ਰਹੇ ਹਨ। ਇਸ ਦੇ ਨਾਲ ਹੀ ਮਹਿੰਦਰ ਭਗਤ ਮੀਡੀਅਮ ਇੰਡਸਟਰੀ ਦੇ ਚੇਅਰਮੈਨ ਵੀ ਪੰਜਾਬ ਦੇ ਰਹੇ ਹਨ ਤੇ ਨਾਲ ਹੀ ਮਹਿੰਦਰ ਭਗਤ ਭਾਜਪਾ ਦੀ ਪਿਛਲੀ ਵਾਰ ਉਮੀਦਵਾਰ ਵਜੋਂ ਚੋਣ ਲੜੇ ਸਨ, ਜਿਸ ਵਿੱਚ ਉਹ ਕਰੀਬ ਸੈਂਤੀ ਹਜ਼ਾਰ ਵੋਟ ਜਿਹੜੀ ਉਹ ਲੈ ਨਾਲ ਹਾਰੇ ਸਨ। ਕਾਫੀ ਵੋਟ ਉੱਥੋਂ ਉਹ ਲੈ ਗਏ ਸਨ। ਭਾਜਪਾ ਵਿੱਚ ਉਹਨਾਂ ਦਾ ਚੰਗਾ ਦਬਦਬਾ ਰਿਹਾ ਹੈ। ਕਿਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਸ਼ਾਇਦ ਇਸੇ ਲਈ ਉਮੀਦਵਾਰ ਬਣਾਇਆ ਹੈ ਕਿਉਂਕਿ ਆਮ ਆਦਮੀ ਪਾਰਟੀ ਭਾਜਪਾ ਦੀਆਂ ਵੋਟਾਂ ਵਿੱਚ ਸੰਨ ਲਾਉਣੀ ਚਾਹੁੰਦੀ ਹੈ, ਇਸੇ ਲਈ ਉਹਨਾਂ ਨੂੰ ਇੱਥੇ ਮੈਦਾਨ ਵਿੱਚ ਉਤਾਰਿਆ ਗਿਆ ਹੈ। ਇੱਥੇ ਨਾਲ ਹੀ ਦਿਲਚਸਪ ਜਿਹੜੀ ਸੀਟ ਇਸ ਕਰਕੇ ਬਣ ਗਈ ਹੈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ ਹੈ ਕਿ ਉਹ ਆਉਂਦੇ ਦਿਨਾਂ ਵਿੱਚ ਇਸ ਗਹਿਕੱਚ ਮੁਕਾਬਲੇ ਨੂੰ ਜਿੱਤਣ ਲਈ ਕਿਰਾਏ ਦੇ ਮਕਾਨ ਵਿੱਚ ਜਲੰਧਰ ਰਹਿਣਗੇ ਅਤੇ ਇੱਥੇ ਸਾਰੀ ਰਣਨੀਤੀ ਤਿਆਰ ਕਰਦੇ ਹੋਏ ਵਿਰੋਧੀਆਂ ਦੀਆਂ ਜਿਹੜੀਆਂ ਉਹ ਚੀਕਾਂ ਕਢਾਉਣਗੇ। ਨਾਲ ਇਹ ਦੱਸ ਦਈਏ ਮਿੱਤਰ ਪਿਆਰਿਓ, ਭਾਜਪਾ ਨੇ ਅੱਜ ਨਾ ਸਿਰਫ ਉਮੀਦਵਾਰ ਦਾ ਐਲਾਨ ਕੀਤਾ ਹੈ ਬਲਕਿ ਲੰਬੀ ਚੌੜੀ ਅਠੱਤੀ ਜਿਹੜੇ ਸਟਾਰ ਪ੍ਰਚਾਰਕ ਨੇ ਉਹਨਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ, ਜਿਹੜੇ ਜਾ ਕੇ ਘਰ ਘਰ ਵੋਟਾਂ ਮੰਗਣਗੇ ਅਤੇ ਭਾਜਪਾ ਜਿਹੜੀ ਉਤਸ਼ਾਹਤ ਹੋਈ ਫਿਰਦੀ ਹੈ ਕਿਉਂਕਿ ਲੋਕ ਸਭਾ ਚੋਣਾਂ ਵਿੱਚ ਅਕਾਲੀ ਦਲ ਨਾਲੋਂ ਉਹ ਵੱਧ ਵੋਟਾਂ ਬਹੁਤ ਸਾਰੇ ਹਲਕਿਆਂ ਵਿੱਚ ਲੈ ਗਏ ਹਨ। ਇਸ ਕਰਕੇ ਉਹਨਾਂ ਦੇ ਪੈਰ ਹੇਠਾਂ ਨਹੀਂ ਲੱਗ ਰਹੇ ਤੇ ਇਸੇ ਕਰਕੇ ਉਹਨਾਂ ਨੇ ਪ੍ਰਚਾਰਕਾਂ ਦੀ ਫੌਜ ਏਡੀ ਵੱਡੀ ਜਿਹੜੀ ਉਹ ਲਾ ਦਿੱਤੀ ਹੈ, ਜਿਸ ਵਿੱਚ ਇਹ ਜਿਹੜੇ ਅਠੱਤੀ ਪ੍ਰਚਾਰਕ ਨੇ ਉਹਨਾਂ ਵਿੱਚ ਸੁਨੀਲ ਜਾਖੜ ਜੀ, ਨਾਇਬ ਸਿੰਘ ਸੈਣੀ ਜੀ ਜਿਹੜੇ ਮੁੱਖ ਮੰਤਰੀ ਨੇ ਹਰਿਆਣੇ ਦੇ, ਤੇ ਸੌਦਨ ਸਿੰਘ ਜੀ, ਤਰੁਣ ਚੁੱਘ ਜੀ ਤੇ ਗਜਿੰਦਰ ਸਿੰਘ ਸ਼ੇਖਾਵਤ ਜੀ ਜਿਹੜੇ ਕੈਬਨਿਟ ਮੰਤਰੀ ਬਣੇ ਨੇ ਹੁਣੇ ਹੁਣੇ, ਅਰਜਨ ਰਾਮ ਮੇਘਵਾਲ ਜੀ, ਰਵਨੀਤ ਸਿੰਘ ਬਿੱਟੂ ਜਿਹੜੇ ਸਟੇਟ ਮੰਤਰੀ ਬਣੇ ਨੇ ਕੇਂਦਰ ਵਿੱਚ ਰੇਲਵੇ ਦੇ, ਅਨੁਰਾਗ ਠਾਕੁਰ, ਸੋਮ ਪ੍ਰਕਾਸ਼ ਜੀ, ਵਿਜੇ ਰੂਪਾਲੀ ਜੀ ਸਾਬਕਾ ਮੁੱਖ ਮੰਤਰੀ, ਨਰਿੰਦਰ ਸਿੰਘ ਰਾਇਣਾ ਜੀ, ਕੈਪਟਨ ਅਮਰਿੰਦਰ ਸਿੰਘ ਤੇ ਮਨੋਰੰਜਨ ਕਾਲੀਆ ਜੀ, ਹੇਮਾ ਮਲੇਨੀ, ਚਰਨਜੀਤ ਸਿੰਘ ਅਠਵਾਲ ਸਾਬਕਾ ਸਪੀਕਰ, ਅਸ਼ਵਨੀ ਸ਼ਰਮਾ, ਅਵਿਨਾਸ਼ ਰਾਏ ਖੰਨਾ, ਹਰਜੀਤ ਸਿੰਘ ਗਰੇਵਾਲ, ਮਨਜਿੰਦਰ ਸਿੰਘ ਸਿਰਸਾ, ਮਨੋਜ ਤਿਵਾੜੀ, ਸ਼ਵਾ ਸ਼ਵੇਤ ਮਲਕ, ਕੇਵਲ ਸਿੰਘ ਢਿੱਲੋਂ, ਵਿਜੇ ਸਾਂਪਲਾ ਤੇ ਜੰਗੀ ਲਾਲ ਮਹਾਜਨ, ਮਨਪ੍ਰੀਤ ਸਿੰਘ ਬਾਦਲ, ਫਤਿਹ ਜੰਗ ਸਿੰਘ ਬਾਜਵਾ, ਅਸ਼ਵਨੀ ਸੇਖੜੀ, ਰਵੀ ਕਿਸ਼ਨ, ਦਿਨੇਸ਼ ਲਾਲ ਜਾਦਵ, ਪ੍ਰੀਤੀ ਸਪਰੂ ਜਿਹੜੇ ਕਿ ਫਿਲਮ ਸਟਾਰ ਰਹੇ ਨੇ ਬਹੁਤ ਵੱਡੇ, ਮੰਤਰੀ ਸ਼੍ਰੀ ਨਿਵਾਸਲੂ, ਰਕੇਸ਼ ਰਠੌਰ, ਦਿਆਲ ਸਿੰਘ ਸੋਢੀ, ਅਨਲ ਸਰੀਨ, ਜਗਮੋਹਨ ਸਿੰਘ ਰਾਜੂ retired I A S, Parminder Singh Brar, Rana Gurmeet Singh Sodhi, Sushil Kumar Rinku, ਇਹ ਸਾਰੇ ਜਿਹੜੇ ਉਹਨਾਂ ਸਟਾਰ ਸਟਾਰ ਪ੍ਰਚਾਰਕ ਲਾਏ ਹਨ। ਸੋ ਲੰਬੀ ਚੌੜੀ ਫੌਜ ਭਾਜਪਾ ਨੇ ਵੀ ਉਤਾਰ ਦਿੱਤੀ ਹੈ। ਹੁਣ ਅਗਲਾ ਜਿਹੜਾ ਕਦਮ ਹੈ ਉਹ ਕਾਂਗਰਸ ਅਤੇ ਅਕਾਲੀ ਦਲ ਦਾ ਉਡੀਕਿਆ ਜਾ ਰਿਹਾ ਕਿ ਉਹ ਕਦੋਂ ਇੱਥੇ ਮੁਕਾਬਲੇ ਵਿੱਚ ਬੰਦੇ ਉਤਾਰਨ ਤੇ ਸਾਫ਼ ਪਿਕਚਰ ਸਾਹਮਣੇ ਆ ਜਾਵੇ ਕਿ ਗਹਿ ਗੱਚ ਜਿਹੜਾ ਮੁਕਾਬਲਾ ਉਹ ਕਿੰਨਾਂ ਵਿੱਚ ਹੋਏਗਾ ਤੇ ਕਿੱਦਾਂ ਦਾ ਹੋਏਗਾ। ਆਉਣ ਵਾਲੇ ਦਿਨਾਂ ਵਿੱਚ ਇੱਥੇ ਬਹੁਤ ਜ਼ਬਰਦਸਤ ਲੜਾਈ ਸਿਆਸੀ ਹੋਣ ਦੀ ਸੰਭਾਵਨਾ ਹੈ ਅਤੇ ਇੱਕ ਦੂਜੇ ਤੇ ਖੂਬ ਸਿਆਸੀ ਚਿੱਕੜ ਸੁੱਟੇ ਜਾਣਗੇ। ਤੁਸੀਂ ਵੇਖਦੇ ਰਹੋ ਵਿਸ਼ਵ ਟੀਵੀ। ਜਲਦ ਮਿਲਦੇ ਹਾਂ। ਧੰਨਵਾਦ ਜੀ।